ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੀ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਫੇਸਬੁੱਕ ਫੈਮਿਲੀ ਤੇ ਯੂਟਿਊਬ ਫੈਮਿਲੀ ਤੇ ਇੰਸਟਾਗ੍ਰਾਮ ਤੇ ਮੌਜ, ਸਾਰੇ ਠੀਕ ਹੀ ਹੋਵੋਗੇ। ਔਰਤ, ਧੀਆਂ, ਧੀਆਂ ਕਹਿੰਦੇ ਪਰਾਈਆਂ, ਧੀਆਂ ਕਹਿੰਦੇ ਪਰਾਇਆ ਧਨ ਕਿਹਾ ਜਾਂਦਾ ਹੈ ਕਿ ਪਰਾਇਆ ਧਨ, ਪਰ ਉਸ ਤੋਂ ਪਰਖਿਆ ਹਰ ਪਿਆਰ, ਸੇਵਾ ਤੇ ਸਤਿਕਾਰ ਮੰਨਿਆ ਜਾਂਦਾ ਹੈ। ਉਸ ਦੇ ਚਾਅ, ਉਸ ਦੀਆਂ ਖੁਸ਼ੀਆਂ ਸਭ ਘਰ ਦੇ ਇੱਜ਼ਤ ਨਾਲ ਜੋੜੀਆਂ ਜਾਂਦੀਆਂ ਨੇ। ਪਰ ਜਦੋਂ ਉਹ ਧੀ ਕਿਸੇ ਹੋਰ ਘਰ ਦੀ ਨੂੰਹ ਬਣ ਕੇ ਆਉਂਦੀ ਏ ਤਾਂ ਉਸ ਦੇ ਸੁਪਨੇ ਅਚਾਨਕ ਜ਼ਰੂਰਤਾਂ ਬਣ ਜਾਂਦੇ ਨੇ। ਉਸ ਦੇ ਸੁਪਨੇ ਅਚਾਨਕ ਜ਼ਰੂਰਤਾਂ ਸੁਪਨੇ ਬਣ ਜਾਂਦੀਆਂ ਨੇ। ਉਸ ਦੇ ਚਾਅ ਲਾਡ ਸਾਰੇ ਫਜ਼ੂਲ ਸਮਝੇ ਜਾਂਦੇ ਨੇ। ਘਰ ਛੱਡਿਆ ਹੁੰਦਾ ਹੈ, ਮਾਂ ਪਿਓ, ਉਸਨੇ ਮਾਂ ਪਿਓ ਆਪਣਾ ਵੀ ਛੱਡਿਆ ਹੁੰਦਾ ਹੈ। ਉਸ ਦੇ ਸੁਪਨੇ ਹੁੰਦੇ, ਪਰ ਅਕਸਰ ਉਸ ਤੋਂ ਸਿਰਫ ਤਿਆਗ ਹੀ ਦਿੱਤਾ ਜਾਂਦਾ ਹੈ। ਜਦੋਂ ਨੂੰਹ ਘਰ ਵਿੱਚ ਆਉਂਦੀ ਏ ਤਾਂ ਉਸ ਨੂੰ ਧੀ ਵਾਲਾ ਪਿਆਰ ਕਦੇ ਨਹੀਂ ਦਿੱਤਾ ਜਾਂਦਾ, ਉਸ ਨੂੰ ਬੋਝ ਹੀ ਸਮਝਿਆ ਜਾਂਦਾ ਹੈ। ਨੂੰਹ ਨੂੰ ਜਦੋਂ ਕੋਈ ਨੂੰਹ, ਜਿੱਥੇ ਧੀ ਨੂੰ ਦਿੱਤਾ ਜਾਂਦਾ ਸਾਰਾ ਕੁਛ, ਸਾਰਾ ਪਿਆਰ, ਮੁਹੱਬਤ, ਦਾਜ, ਤੇ ਉੱਥੇ ਨੂੰਹ ਨੂੰ ਕਿਉਂ ਨਹੀਂ ਦਿੱਤਾ ਜਾਂਦਾ? ਕਿ ਨੂੰਹ ਨਾਲ ਆਪਾਂ ਫਰਕ ਕਰਨ ਲੱਗ ਜਾਂਦੇ ਹਾਂ ਤੇ ਨੂੰਹ ਨੂੰ ਸਮਝਿਆ ਜਾਂਦਾ ਕਿ ਇਹ ਬੋਝ ਹੈ। ਕਿ ਉਸ ਟਾਈਮ ਆਪਾਂ ਧੀ ਨੂੰ ਕਹਿੰਦੇ ਇਹ ਅਮਾਨਤ ਏ ਤੇ ਨੂੰਹ ਨੂੰ ਆਪਾਂ ਕਹਿੰਦੇ ਹਾਂ ਕਿ ਇਹ ਬੋਝ ਏ। ਜਦੋਂ ਨੂੰਹ ਚੀਜ਼ ਮੰਗਦੀ ਏ ਤਾਂ ਸਮਝਦੇ ਸੱਸ ਨੂੰਹ ਨੂੰ ਬੋਝ ਏ। ਪਰ ਨਹੀਂ, ਇਸ ਤਰ੍ਹਾਂ ਨਹੀਂ ਕਰਨਾ। ਜੇ ਆਪਾਂ ਧੀ ਨੂੰ ਤੇ ਨੂੰਹ ਨੂੰ ਬਰੋਬਰ ਸਮਝੀਏ ਤਾਂ ਨੂੰਹ ਵੀ ਜਿਹੜੀ ਹੁੰਦੀ, ਉਹ ਵੀ ਅਗਲੇ ਦੀ ਧੀ ਹੁੰਦੀ ਹੈ ਤੇ ਨੂੰਹ ਨੂੰ ਵੀ ਆਪਾਂ ਨੂੰ ਬਰੋਬਰ ਸਮਝਣਾ ਚਾਹੀਦਾ ਹੈ ਕਿ ਕਦੇ ਆਪਾਂ ਨੂੰ ਨੂੰਹ ਬਣਾ ਕੇ ਨਹੀਂ ਰੱਖਣੀ ਚਾਹੀਦੀ, ਧੀ ਬਣਾ ਕੇ ਰੱਖਣੀ ਚਾਹੀਦੀ। ਤੇ ਉਸ ਦੇ ਨਾਲ ਵੀ ਜਿਵੇਂ ਆਪਾਂ ਧੀ ਨਾਲ ਪਿਆਰ ਨਾਲ ਗੱਲ ਕਰਦੇ ਹਾਂ ਤੇ ਨੂੰਹ ਨਾਲ ਵੀ ਆਪਾਂ ਨੂੰ ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ। ਆਪਾਂ ਹੁਣ ਉਸ ਰਿਵਾਜ ਨੂੰ ਬਦਲ ਸਕਦੇ ਹਾਂ, ਆਪਾਂ ਨੂੰ ਸਮਝਣ ਦੀ ਲੋੜ ਹੈ ਤੇ ਆਪਾਂ ਨੂੰ ਸਮਝਣ ਦੀ ਲੋੜ ਏ ਇਸ ਪਿਛਲੇ ਰਿਵਾਜ ਨੂੰ, ਪਿਛਲੀਆਂ ਗੱਲਾਂ ਬਾਤਾਂ ਨੂੰ ਛੱਡਣ ਵਾਸਤੇ ਤੇ ਨਵਾਂ ਆਪਾਂ ਨੂੰ ਸਮਝਣਾ ਚਾਹੀਦਾ ਹੈ ਕਿ ਅੱਜ ਕੱਲ੍ਹ ਨੂੰਹ ਤੇ ਧੀ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਹਾਂਜੀ, ਜੇ ਸਾਡੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ ਜੀ।